ਤਨ ਆਸਰੀ ਮਹਲਾ ਚੌਥਾ ਹਮ ਅੰਦਰ ਅੰਧ ਬਿਖੇ ਬਿਖਰਾਤੇ ਕਿਉ ਚਾਮਹਿ ਗੁਰ ਚਾਲੇ ਹਮ ਅੰਦਰ ਅੰਧ ਬਿਖੇ ਬਿਖਰਾਤੇ ਕਿਉ ਚੱਲਹਿ ਗੁਰ ਚਾਲੀ ਸਤ ਗੁਰ ਦਇਆ ਕਰੇ ਸੁਖ ਦਾਤਾ ਹਮਲਾਵੇ ਆਪਨ ਪਾਲੀ ਗੁਰ ਸਿੱਖੀ ਮੀਤ ਚਲੋ ਗੁਰ ਚਾਲੀ ਜੋ ਗੁਰ ਕਹੈ ਸੋਹੀ ਭਲ ਮੰਨੋ ਹਰਿ ਚੰਨ ਰਾਣੀ ਰਹਾ ਹਰ ਕੇ ਸੰਤ ਸੁਣੋ ਜਨ ਭਾਈ ਗੁਰ ਸੇਵਹ ਬੇਗ ਬਗਾਲੀ ਸਤ ਗੁਰ ਸੇਵ ਕਰਿ ਤਰਿ ਬਾਧੋ ਮਤ ਜਾਨੋ ਆਜ ਕੇ ਕਾਲੀ ਹਰਿ ਸੰਤ ਜਪੋ ਹਰਿ ਜਪਨਾ ਹਰ ਸੰਤ ਚਰੇ ਹਰ ਨਾਲੀ ਜਨ ਹਰਿ ਜਪਿਆਸੀ ਹਰ ਹੋਏ ਹਰ ਮਿਲੇ ਆ ਕੇ ਕਲਾ ਲੀ ਹਰ ਹਰ ਜਪਨ ਜਪ ਲੋ ਚਲ ਚਾਨੀ ਹਰ ਕਿਰਪਾ ਕਰ ਬਨਵਾਕੀ ਜਨ ਨਾਨਕ ਤੇ ਸੰਗਤ ਸਾਧ ਹਰ ਮੇਲੋ ਹਮ ਸਾਧ ਚਨ ਪਗ ਰਾਲੀ ਜਨ ਨਾਨਕ ਸੰਗਤ ਸਾਧ ਹਰ ਮੇਲੋ ਹਮ ਸਾਧ ਚਨ ਪਗ ਰਾਲੀ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਦੀ ਫਤਹਿ